ਜੇ ਰਾਜਦੇਵ ਖਾਲਸੇ ਦਾ ਭਾਜਪਾ ਨਾਲ ਲਿੰਕ ਹੈ ਜਾਂ ਨਹੀਂ ਹੈ, ਆਰਐਸਐਸ ਨਾਲ ਲਿੰਕ ਹੈ ਜਾਂ ਨਹੀਂ ਹੈ, ਭਗਵੰਤ ਮਾਨ ਨੂੰ ਜਵਾਬ ਮਿਲ ਗਿਆ ਨਾ।
ਜੀ ਜੀ।
ਹੋਰ ਲੇਟ ਕਰਕੇ ਵੇਖ ਲਓ, ਜਿਮਨੀ ਚੋਣਾਂ ਆ ਰਹੀਆਂ ਨੇ, ਉਹਦੇ 'ਚ ਵੀ ਇਹਨੂੰ ਪਤਾ ਲੱਗ ਜੂਗਾ ਕਿ ਤੇਰੀ ਹੈਸੀਅਤ ਕੀ।
ਹੂੰ। ਜੀ ਜੀ।
ਅਗਲਾ ਚਿੱਟਾ ਨਹੀਂ ਲੈਂਦਾ, ਟ੍ਰੈਮਾਡੋਲ ਗੋਲੀ ਲੈ ਲੇਗਾ, ਟ੍ਰੈਮਾਡੋਲ ਨਹੀਂ ਮਿਲਦੀ ਅਲਪਰਾਜ਼ੋਲਮ ਲੈ ਲੇਗਾ, ਉਹ ਨਹੀਂ ਮਿਲਦੀ ਐਟੀਜ਼ੋਲਮ ਲੈ ਲੇਗਾ।
ਹੂੰ। ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz T V channel ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਬਠਿੰਡੇ ਦੇ ਵਿੱਚ, ਜਿੱਥੇ ਕਿ ਮੇਰੇ ਨਾਲ ਭਾਈ ਸਾਹਿਬ ਬੈਠੇ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਸਾਹਿਬ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈਗਾ ਖਡੂਰ ਸਾਹਿਬ ਦੀ ਸੀਟ ਤੇ, ਬੜਾ ਤਿੱਖਾ ਪ੍ਰਚਾਰ ਕੀਤਾ ਭਾਈ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ। ਸੋ ਜਦੋਂ ਇਹਨਾਂ ਦੇ ਦਰਸ਼ਨ ਕਰਦੇ ਹਾਂ, ਇੱਕ ਵਾਰੀ ਰੂਹ ਖੁਸ਼ ਹੋ ਜਾਂਦੀ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜੇ ਸੀ ਹੈਗੇ ਸੀਗੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਕਮੈਂਟ ਵੀ ਦੇਣੇ ਦੇਣੇ ਕਰਨੇ ਕਰੋ ਕਰੋ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, Lokan Di Awaaz T V channel ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਨਹੀਂ ਜੀ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਕਹਿਣਾ ਤੁਹਾਨੂੰ।
ਖਾਰਾ ਸਾਹਿਬ ਜੀ, ਮੈਂ ਸਵਾਲ ਕਰਨ ਤੋਂ ਪਹਿਲਾਂ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ।
ਹਾਂਜੀ ਹਾਂਜੀ।
ਅਸੀਂ ਵੇਖਦੇ ਹਾਂ ਵੀ ਸਿੱਖ ਕੌਮ ਦੇ ਵਿੱਚ ਅੰਮ੍ਰਿਤ ਛਕੇ ਜਿਹੜੇ ਸਿੰਘ ਹੁੰਦੇ ਨੇ, ਕਈ ਹੁੰਦੇ ਨੇ, ਕਿਸੇ ਤੇ ਟੀਕਾ ਟਿੱਪਣੀ ਟਿੱਪਣੀ ਨਹੀਂ ਹੈਗੀ, ਲੇਕਿਨ ਜਦੋਂ ਤੁਹਾਡੀ ਸੇਵਾ ਵੇਖਦੇ ਹਾਂ, ਯੋਗਦਾਨ ਵੇਖਦੇ ਹਾਂ ਖਡੂਰ ਸਾਹਿਬ ਦੀ ਸੀਟ ਤੋਂ ਲੈ ਕੇ, ਇੱਕ ਵਾਰੀ ਰੂਹ ਖੁਸ਼ ਹੋ ਜਾਂਦੀ ਹੈ।
ਦੇਖੋ, ਗੱਲ ਇਸ ਤਰ੍ਹਾਂ ਹੈ, ਕਈ ਵਾਰ ਸਵਾਲ ਵੀ ਉੱਠਿਆ ਹੈ, ਪਰ ਮੈਂ ਕਹਿੰਦਾ ਕਿ ਜੇ ਸਰਦਾਰ ਕਰਤਾਰ ਸਿੰਘ ਸਰਾਭਾ, ਜੇ ਸਰਦਾਰ ਸਤਵੰਤ ਸਿੰਘ ਜਾਂ ਦੀਪ ਸਿੱਧੂ, ਹੋਰ ਵੀ ਕਈ ਚਿਹਰੇ ਨੇ ਜਿਹੜੇ ਪੰਜਾਬ ਲਈ ਗੱਲ ਕਰਦੇ ਨੇ, ਆਪਦੀ ਕੌਮ ਲਈ ਗੱਲ ਕਰਦੇ ਨੇ।
ਹੂੰ। ਜੀ, ਜੀ ਜੀ।
ਠੀਕ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਭਰਾਵਾ ਹੈ, ਉਹਦੀ ਤੁਲਨਾ ਤਾਂ ਕੋਈ ਉਹਨਾਂ ਦੇ ਉਲਟ ਤਾਂ ਇੱਕ ਆਪਾਂ ਕਿੰਤੂ ਪਰੰਤੂ ਸੋਚ ਵੀ ਨਹੀਂ ਸਕਦੇ।
ਜੀ ਜੀ।
ਠੀਕ ਆ ਭਰਾਵਾ, ਤੁਹਾਡੀ ਗੱਲ ਸਹੀ ਹੈ, ਪਰ ਪੰਜਾਬ ਦੀ ਗੱਲ ਤੇ ਕੌਮ ਦੀ ਗੱਲ ਹਰ ਬੰਦਾ ਹੀ ਕਰ ਸਕਦਾ।
ਜੀ ਜੀ। ਖਾਰਾ ਸਾਹਿਬ ਜੀ, ਮੈਂ ਸਵਾਲ ਪਹਿਲੇ ਕਰਤਾ ਸੀਗਾ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਤੇ ਜਿਹੜੇ ਖਡੂਰ ਸਾਹਿਬ ਦੇ ਲੋਕ ਹੈਗੇ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ।
ਬਿਲਕੁਲ ਜੀ, ਇਦੂ ਉੱਤੇ ਇੱਕ ਕੌਮ ਦੀ ਜਿੱਤ ਹੈ। ਵੈਸੇ ਤਾਂ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਆਪਾਂ ਨੂੰ ਗੱਲ ਨਹੀਂ ਕਰਨੀ ਚਾਹੀਦੀ, ਪਰ ਫੇਰ ਵੀ ਜਿੱਥੇ ਕੌਮ ਦੀ ਗੱਲ ਆ ਜਾਂਦੀ ਹੈ, ਚਾਹੇ ਹਰਿਮੰਦਰ ਸਾਹਿਬ ਤੇ ਕਿੰਨੇ ਹਮਲੇ ਹੋਏ, ਅਸੀਂ ਬਦਲੇ ਲਏ, ਨਾਲ ਦੀ ਨਾਲ ਉਹ ਇੱਥੋਂ ਮੁਗਲਾਂ ਤੋਂ ਜਾਂ ਅਫਗਾਨ ਤੋਂ ਇਹਨਾਂ ਦੀ ਸਫਾਈ ਕਰਾਈ, ਪਰ ਉਦੋਂ ਅਸੀਂ ਵਧਾਈਆਂ ਦੇ ਪਾਤਰ ਬਣ ਜਾਂਦੇ ਆ।
ਜੀ। ਜੀ।
ਸੋ ਇੱਕ ਕੌਮ ਦੀ ਲੜਾਈ ਸੀ, ਇੱਕ ਬੰਦੇ ਦੀ ਲੜਾਈ ਨਹੀਂ ਹੈ।
ਜੀ।
ਅਸੀਂ ਜਿਹੜੀ ਲੜਾਈ ਲੜੀ ਹੈ ਉਹ ਇੱਕ ਕੌਮ ਦੇ ਵੱਲੋਂ ਲੜੀ ਹੈ, ਇਹ ਇਕੱਲੇ ਬੰਦੇ ਵੱਲੋਂ ਨਹੀਂ ਲੜੀ।
ਜੀ, ਹੂੰ।
ਸੋ ਇਸ ਕਰਕੇ ਇੱਕ ਵਧਾਈ ਦੀ ਗੱਲ ਹੀ ਹੈ, ਕੌਮ ਨੂੰ ਵਧਾਈ ਹੈ ਇਸ ਚੀਜ਼ ਦੀ।
ਖਾਰਾ ਸਾਹਿਬ ਜੀ, ਫਰੀਦਕੋਟ ਤੋਂ ਜਿਹੜੇ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਆ, ਉਹਨਾਂ ਦੀ ਵੀ ਆਪ ਜੀ ਨੂੰ ਬਹੁਤ ਬਹੁਤ ਵਧਾਈ ਹੈ।
ਦੇਖੋ, ਗੱਲ ਇਸ ਤਰ੍ਹਾਂ ਜੀ, ਭਾਈ ਸਰਬਜੀਤ ਸਿੰਘ ਦੇ ਫਾਦਰ ਦਾ ਜਿਹੜਾ ਯੋਗਦਾਨ ਹੈ ਸਿੱਖਾਂ ਦੇ ਵਿੱਚ, ਤਾਂ ਐਦੂ ਵੱਡੀ ਤਾਂ ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਹੋ ਸਕਦੀ।
ਜੀ, ਬਿਲਕੁਲ।
ਹਰਿਮੰਦਰ ਸਾਹਿਬ ਦਾ, ਅਕਾਲ ਤਖਤ ਸਾਹਿਬ ਦਾ ਬਦਲਾ ਲੈਣਾ ਤਾਂ ਐਦੂ ਵੱਡੀ ਸੇਵਾ ਤੇ ਐਦੂ ਵੱਡਾ ਤਾਂ ਮੇਰੇ ਦੇਖਣ ਚ ਕੌਮ ਕਈ ਪੀੜ੍ਹੀਆਂ ਤੀਕਰ ਵੀ ਇਹਨਾਂ ਦਾ ਪਰਿਵਾਰ ਦਾ ਦੇਣਾ ਅਸੀਂ ਨਹੀਂ ਦੇ ਸਕਦੇ।
ਹੂੰ ਹੂੰ ਹੂੰ।
ਖਾਰਾ ਸਾਹਿਬ ਜੀ, ਜਿਵੇਂ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਜਿੱਤੇ ਨੇ, ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਜਿੱਤੇ ਨੇ, ਹੁਣ ਇਹਨਾਂ ਦੀ ਜਿੱਤ ਬਰਕਰਾਰ ਹੈਗੀ ਹੈ, ਲੇਕਿਨ ਬੜੀ ਵੱਡੀ ਲੀਡ ਦੇ ਨਾਲ ਜਿੱਤੇ ਵੀ ਹੈਗੇ ਨੇ, ਤੇ ਇਹਨਾਂ ਨੂੰ ਜਿਸ ਤਰ੍ਹਾਂ ਸਿੱਖ ਕੌਮ ਦੇ ਮੁੱਦੇ ਹੈਗੇ ਨੇ, ਕੀ ਕੀ ਮੁੱਦੇ ਲੈ ਕੇ ਅੱਗੇ ਇਹਨਾਂ ਨੂੰ ਚੱਲਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਜਿਹੜਾ ਖਡੂਰ ਸਾਹਿਬ ਦੀ ਮੈਂ ਗੱਲ ਕਰੂੰਗਾ, ਉੱਥੇ ਨਸ਼ਾ ਬਹੁਤ ਜ਼ਿਆਦਾ ਹੈ।
ਜੀ।
ਉਹ ਬਾਰਡਰ ਏਰੀਆ ਜਿਹੜਾ ਸਾਰਾ ਨਸ਼ੇ 'ਚ ਖਤਮ ਹੋ ਚੁੱਕਾ ਹੈ।
ਜੀ।
ਮੈਂ ਅੱਗੇ ਵੀ ਬਹੁਤ ਵਾਰੀ ਕਹਿ ਚੁੱਕਾ ਕਿ ਨਸ਼ਾ ਜਿਹੜਾ ਪ੍ਰਚਾਰ ਨਾਲ ਖਤਮ ਹੋਣਾ ਹੈ, ਨਸ਼ਾ ਫੋਰਸੀਏਬਲ ਬੰਦ ਨਹੀਂ ਹੁੰਦਾ ਹੁੰਦਾ।
ਹੂੰ
ਅੱਜ ਤੱਕ ਹੀ ਨਹੀਂ ਬੰਦ ਹੋਇਆ।
ਜੀ।
ਕਿੰਨੇ ਥਾਣੇ ਖੋਲ੍ਹ ਲਓਗੇ, ਕਿੰਨੀ ਪੁਲਿਸ ਲੈ ਆਉਂਗੇ?
ਹੂੰ।
ਹੁਣ ਇੱਕ ਚਿੱਟੇ ਦਾ ਨਾਂ, ਚਿੱਟੇ ਦੀ ਨਾਂ ਦੀ ਡੈਫੀਨੇਸ਼ਨ ਦੇ ਕੇ ਸਰਕਾਰਾਂ ਇਸ ਤੇ ਆਪਦੀ ਸਿਆਸਤ ਖੇਡਦੀਆਂ ਨੇ।
ਜੀ ਜੀ।
ਅਗਲਾ ਚਿੱਟਾ ਨਹੀਂ ਲੈਂਦਾ, ਟ੍ਰੈਮਾਡੋਲ ਗੋਲੀ ਲੈ ਲੇਗਾ।
ਹੂੰ
ਟ੍ਰੈਮਾਡੋਲ ਨਹੀਂ ਮਿਲਦੀ, ਅਲਪਰਾਜ਼ੋਲਮ ਲੈ ਲੇਗਾ।
ਜੀ।
ਉਹ ਨਹੀਂ ਮਿਲਦੀ, ਐਟੀਜ਼ੋਲਮ ਲੈ ਲੇਗਾ।
ਜੀ।
ਗੱਲ ਤਾਂ ਹੈ ਨਾ ਜੀ, ਇਹ ਸਾਰੀਆਂ ਮੈਡੀਸਨ ਨੇ। ਹੁਣ ਤੁਸੀਂ ਮੈਡੀਸਨ ਨੂੰ ਬੰਦ ਕਿਵੇਂ ਕਰੋਗੇ?
ਜੀ।
ਇੱਕ ਬੰਦਾ ਇੱਕ ਥਾਂ ਤੇ ਦੋ ਗੋਲੀਆਂ ਖਾ ਲੇਗਾ, ਨਸ਼ਾ ਤਾਂ ਫਿਰ ਵੀ ਆ ਗਿਆ। ਪੰਜਾਬ ਦੇ ਅੰਦਰ ਇੱਥੋਂ ਤੀਕਰ ਵੀ ਸੀ, ਇੱਕ ਚੈਰੀ ਪਾਲਿਸ਼ ਹੈ ਜਿਹੜੀ ਮੁੰਡੇ ਉਹ ਵੀ ਖਾ ਜਾਂਦੇ ਸੀ ਲਾ ਕੇ, ਉਹਨੂੰ ਬੰਦ ਕਿਵੇਂ ਕਰੋਗੇ?
ਜੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਨੇ, ਉਹ ਪ੍ਰਚਾਰ ਨਾਲ ਹੋਣੀਆਂ ਨੇ, ਜਿਹੜਾ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਸੀ। ਪਰ ਭਾਈ ਅੰਮ੍ਰਿਤਪਾਲ ਤੋਂ ਮੈਂ ਇੱਕ ਰਿਕੁਐਸਟ ਇਹ ਕੀਤੀ ਹੈ, ਕੌਮ ਵੱਲੋਂ ਸਾਡੀ ਰਿਕੁਐਸਟ ਹੈ ਕਿ ਜਿਵੇਂ ਪੁਰਾਣੇ ਅਕਾਲੀ ਹੁੰਦੇ ਸੀ, ਨਾਲ ਉਹ ਧਰਮ ਪ੍ਰਚਾਰ ਕਰਦੇ ਸੀ, ਨਾਲ ਦਿੱਲੀ ਨਾਲ ਸਿਆਸਤ ਕਰਦੇ ਸੀ, ਇੱਥੇ ਇਸ ਵਕਤ ਧਰਮ ਪ੍ਰਚਾਰ ਦੀ ਲੋੜ ਹੈ।
ਜੀ। ਹੂੰ ਹੂੰ
ਉਸ ਖਿੱਤੇ ਦੇ ਵਿੱਚ ਵਹੀਰ ਦੀ ਲੋੜ ਹੈ। ਬਾਹਰ ਆ ਕੇ ਜੇਲ੍ਹ ਦੇ ਵਿੱਚੋਂ ਤਾਂ ਮੇਰੇ ਦੇਖਣ 'ਚ ਵਹੀਰ ਚਲਾਉਣੀ ਚਾਹੀਦੀ ਹੈ, ਲੋਕਾਂ ਨੂੰ ਅੰਮ੍ਰਿਤ ਛਕਾ ਕੇ, ਉਹਨਾਂ ਨੂੰ ਪ੍ਰਚਾਰ ਕਰਕੇ, ਤਾਂ ਨਸ਼ਾ ਉੱਥੇ ਬੰਦ ਹੋਵੇਗਾ, ਵੈਸੇ ਬੰਦ ਨਹੀਂ ਹੋਣਾ।
ਜੀ ਜੀ। ਖਾਰਾ ਸਾਹਿਬ ਜੀ, ਗੱਲ ਕਰੀਏ ਜਿਸ ਤਰ੍ਹਾਂ ਭਾਈ Amritpal singh ਐਨਐਸਏ ਦੇ ਤਹਿਤ ਅੰਦਰ ਹੈਗੇ ਨੇ, ਜਿਵੇਂ ਉਹ ਜਿੱਤ ਗਏ ਐਮਪੀ ਦੀ ਸੀਟ ਜਿਹੜੀ ਹੈਗੀ ਹੈ, ਤੁਹਾਨੂੰ ਕੀ ਲੱਗਦਾ, ਤੁਸੀਂ ਬੜੇ ਐਕਸਪਰਟ ਹੈਗੇ ਹੋ, ਵਕੀਲ ਹੈਗੇ ਹੋ, ਹੁਣ ਕਿੰਨੀ ਦੇਰ ਚ ਬਾਹਰ ਆ ਸਕਦੇ ਹੈਗੇ?
ਦੇਖੋ, ਗੱਲ ਇਸ ਤਰ੍ਹਾਂ, ਇਹ ਇੱਕ ਪ੍ਰੈਸ਼ਰ ਬਿਲਡ ਹੁੰਦਾ, ਜਿਵੇਂ ਇੱਕ ਐਮਪੀ ਹੈ, ਨੌ ਐਮਐਲਏ ਦੀ ਥਾਂ ਤੇ ਇੱਕ ਐਮਪੀ ਹੈ, ਤਾਂ ਸਰਕਾਰ ਨੂੰ ਕਿਤੇ ਲੱਗੂਗਾ ਕਿ ਇੱਕ ਲੱਖ ਸਤਾਨਵੇਂ ਹਜ਼ਾਰ ਪੰਜਾਬ ਤੋਂ ਸਭ ਤੋਂ ਵੱਡੀ ਲੀਡ ਵਾਲਾ ਬੰਦਾ ਅਸੀਂ ਅੰਦਰ ਪਾਇਆ।
ਜੀ। ਜੀ। ਹੂੰ
ਜੇ ਸਰਕਾਰ ਨਹੀਂ ਕੱਢਦੀ ਬਾਹਰ ਜਾਂ ਲੇਟ ਕੱਢਦੀ ਹੈ, ਤਾਂ ਸਰਕਾਰ ਨੇ ਜਿਵੇਂ ਡੇਢ ਸਵਾ ਸਾਲ ਦੇ ਬਾਅਦ ਭਗਵੰਤ ਮਾਨ ਨੂੰ ਜਵਾਬ ਮਿਲ ਗਿਆ ਨਾ, ਹੋਰ ਲੇਟ ਕਰਕੇ ਵੇਖ ਲਓ, ਜਿਮਨੀ ਚੋਣਾਂ ਆ ਰਹੀਆਂ ਨੇ, ਉਹਦੇ 'ਚ ਵੀ ਇਹਨੂੰ ਪਤਾ ਲੱਗ ਜੂਗਾ ਕਿ ਤੇਰੀ ਹੈਸੀਅਤ ਕੀ ਹੈ।
ਜੀ ਜੀ। ਹੂੰ ਜੀ।
ਸੋ ਤੂੰ ਇੱਕ ਬੰਦੇ ਨੂੰ ਰੋਂਗਫੁਲ ਡਿਟੇਨ ਕੀਤਾ, ਤੂੰ ਉਹਦੇ ਤੇ ਤਸ਼ੱਦਦ ਕਰ ਰਿਹਾ, ਉਹਨਾਂ ਦੇ ਫੈਮਲੀਆਂ ਨੇ ਤਸ਼ੱਦਦ ਕੀਤਾ, ਤੁਸੀਂ ਚੁੱਕ ਕੇ ਤਿੰਨ ਹਜ਼ਾਰ ਕਿਲੋਮੀਟਰ ਤੇ ਸੁੱਟਦੇ, ਜਿਵੇਂ ਬੜੇ ਵੱਡੇ ਇਹ ਡਕੈਤ ਹੁੰਦੇ ਨੇ।
ਹੂੰ ਹੂੰ
ਪਰ ਲੋਕਾਂ ਨੇ ਕਿਹਾ ਨਹੀਂ ਭਗਵੰਤ ਮਾਨ ਤੂੰ ਗਲਤ ਹੈ, ਉਹ ਬੰਦੇ ਸਾਡੇ ਨੇ।
ਹੂੰ
ਤੋ ਇੱਥੇ ਸਰਕਾਰ ਨੂੰ ਸ਼ਰਮਿੰਦਗੀ ਆ, ਸੈਂਟਰ ਗਵਰਨਮੈਂਟ ਨੂੰ ਬੜੀ ਇਨਸਲਟ ਹੈ। ਮੈਨੂੰ ਲੱਗਦਾ ਬੜੀ ਜਲਦੀ ਬਾਹਰ ਲੈ ਆਉਣਗੇ।
ਹੂੰ ਹੂੰ ਖਾਰਾ ਸਾਹਿਬ ਜੀ, ਸਵਾਲ ਉਸੇ ਹੀ ਪਿਛਲੇ ਸਮੇਂ ਦੇ ਜਿਹੜੇ ਸਵਾਲ ਉੱਠਦੇ ਸੀਗੇ ਅਮਰਤ Amritpal singh ਦੇ ਉੱਪਰ, ਉਸ ਦੇ ਉੱਪਰ ਗੱਲ ਕਰਦੇ ਹਾਂ। ਵਿਰਸਾ ਸਿੰਘ ਵਲਟੋਹਾ ਇਹ ਗੱਲ ਕਰਦੇ ਨੇ ਵੀ ਕਹਿੰਦੇ ਨੇ ਵੀ ਮੋਨਾ ਕੋਨਾ ਹੈਗਾ ਸੀ ਜੀ ਚਾਰ ਕੁ ਦਿਨ ਪਹਿਲਾਂ, ਆ ਕੇ ਅੰਮ੍ਰਿਤ ਛਕ ਲਿਆ। ਫਿਰ ਸੁਖਬੀਰ ਸਿੰਘ ਦੀ ਗੱਲ ਕਰੀਏ, ਕਹਿੰਦੇ ਨੇ ਵੀ ਖਾਲਿਸਤਾਨ ਦੀ ਮੰਗ ਕਰਦਾ ਸੀ, ਪੁਲਿਸ ਵਾਲਿਆਂ ਦੇ ਅੱਗੇ ਲੱਗ ਕੇ ਭੱਜ ਉੱਠਿਆ।
ਦੇਖੋ, ਗੱਲ ਇਸ ਤਰ੍ਹਾਂ, ਜੇ ਅਸੀਂ ਖਾੜਕੂ ਲਹਿਰ ਦੀ ਗੱਲ ਕਰੀਏ ਜਾਂ ਉਸ ਤੋਂ ਪਹਿਲੋਂ ਦੀ ਗੱਲ ਕਰੀਏ, ਮੈਂ ਤੁਹਾਨੂੰ ਹੁਣੇ ਐਗਜ਼ਾਮਪਲ ਦਿੱਤੀ ਸਰਦਾਰ ਕਰਤਾਰ ਸਿੰਘ ਸਰਾਭਾ ਦੀ।
ਜੀ ਹਾਂਜੀ।
ਗੱਲ ਮੋਨੇ ਦੀ ਨਹੀਂ, ਉਹ ਕਿੱਥੋਂ ਅਮਰੀਕਾ ਤੋਂ ਚੱਲਦਾ ਤੇ ਆਪਦੇ ਪੰਜਾਬ ਦੇ ਲਈ ਆ ਕੇ ਉਹ ਜਾਨ ਦੇ ਦਿੰਦਾ।
ਹੂੰ ਜੀ।
ਸਰਦਾਰ ਊਧਮ ਸਿੰਘ ਕਿੱਥੋਂ ਚੱਲਦਾ ਹੈ, ਉੱਥੇ ਇੰਗਲੈਂਡ ਜਾ ਕੇ ਬਦਲਾ ਲੈ ਲੈਂਦਾ।
ਹੂੰ
ਸੋ ਇਹ ਗੱਲਾਂ ਬੜੇ ਛੋਟੇ ਪੱਧਰ ਦੀਆਂ ਨੇ ਤੇ ਸਾਡੇ ਜਿਹੜੇ ਖਾੜਕੂ ਹੋਏ ਨੇ ਭਾਈ ਰਜਿੰਦਾ ਤੇ ਸੁੱਖਾ, ਉਹ ਵੀ ਤੁਸੀਂ ਦੇਖ ਲਓ, ਪਹਿਲੋਂ ਉਹਨਾਂ ਦੀਆਂ ਫੋਟੋ ਵੇਖੀਆਂ ਹੀ ਨੇ ਆਪਾਂ।
ਹੂੰ
ਤੇ ਕੋਈ ਆਦਮੀ ਆਪਦੇ ਕੌਮ ਲਈ ਗੱਲ ਕਰਦਾ ਹੈ, ਕੋਈ ਆਪਦੇ ਪੰਜਾਬ ਲਈ ਗੱਲ ਕਰਦਾ ਹੈ, ਜਦੋਂ ਮਰਜ਼ੀ ਚੇਂਜ ਹੋ ਜਾਂਦਾ। ਸਾਡਾ ਇਤਿਹਾਸ ਹੈ, ਬਾਬਾ ਬਿਧੀ ਚੰਦ ਦਾ ਇਤਿਹਾਸ ਹੈ, ਬਾਅਦ ਚ ਆ ਕੇ ਅਸੀਂ ਉਹਨਾਂ ਨੂੰ ਕਿੰਨਾ ਉੱਚੇ ਲੈ ਕੇ ਗਏ ਆ, ਅਸੀਂ ਸਾਡੀ ਕਿੰਨੀ ਵਧੀਆ ਸੋਚ ਉਹਨਾਂ ਦੇ ਪ੍ਰਤੀ ਬਾਬਾ ਬਿਧੀ ਚੰਦ ਦੀ। ਜੇ ਉਹਨਾਂ ਦੇ ਪਾਸਟ ਵੇਖਦੇ ਆ ਤਾਂ ਉਹ ਹੋਰ ਹਿਸਾਬ ਦਾ।
ਹੂੰ ਹੂੰ
ਸੋ ਕੋਈ ਇਨਸਾਨ ਕਦੋਂ ਬਦਲ ਜੇ, ਕਦੋਂ ਰੱਬ ਦੀ ਕਿਰਪਾ ਹੋ ਜੇ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਖਾਰਾ ਸਾਹਿਬ ਜੀ ਕਹਿੰਦੇ ਵੀ ਜਦੋਂ ਅੰਮ੍ਰਿਤਪਾਲ ਨੇ ਪ੍ਰਚਾਰ ਸ਼ੁਰੂ ਕੀਤਾ ਸੀਗਾ, ਕਹਿੰਦੇ ਪੰਥ ਨੂੰ ਲੈ ਕੇ ਸ਼ੁਰੂ ਕੀਤਾ ਸੀਗਾ ਪ੍ਰਚਾਰ ਤੇ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਸ਼ੁਰੂ ਕੀਤਾ ਸੀਗਾ ਪ੍ਰਚਾਰ। ਕਹਿੰਦੇ ਵੀ ਪਤਾ ਨਹੀਂ ਕੁਝ ਦਿਨਾਂ 'ਚ ਕੀ ਹੋਇਆ, ਰਾਜਦੇਵ ਸਿੰਘ ਖਾਲਸਾ ਜਿਹੜੇ ਹੈਗੇ ਨੇ, ਐਡਵੋਕੇਟ ਹੈਗੇ ਨੇ, ਕਹਿੰਦੇ ਯਕਦਮ ਪਤਾ ਨਹੀਂ ਕੀ ਉਹਨਾਂ ਨੇ ਆ ਕੇ ਕੀਤਾ ਤੇ ਐਮਪੀ ਦੀ ਸੀਟ ਦੇ ਵਾਸਤੇ ਖੜਾ ਕਰ ਦਿੱਤਾ ਹੈਗਾ।
ਨਹੀਂ, ਇਹ ਨਹੀਂ, ਮੇਰੇ ਦੇਖਣ 'ਚ ਕੋਈ ਰਾਜਦੇਵ ਖਾਲਸੇ ਦਾ ਇਸ 'ਚ ਕੋਈ ਹੱਥ ਨਹੀਂ, ਕਿਸੇ ਦਾ ਕੋਈ ਹੱਥ ਨਹੀਂ, ਕਿਉਂਕਿ ਉਸ ਨੂੰ ਜਾਣ ਬੁੱਝ ਕੇ ਜਿਹੜੇ ਪੋਲੀਟੀਸ਼ੀਅਨ ਨੇ ਉਹ ਰਾਜਦੇਵ ਖਾਲਸੇ ਦਾ ਨਾਂ ਲੈ ਕੇ ਉਹਨੂੰ ਆਰ ਐਸ ਐਸ ਜਾਂ ਉਹਨੂੰ ਭਾਜਪਾ।
ਉਹ ਤਾਂ ਇੱਕੋ ਹੀ ਗੱਲ ਕਰਦੇ, ਕਹਿੰਦੇ ਆਰ ਐਸ ਐਸ ਨੇ ਖੜਾ ਕੀਤਾ।
ਮੈਂ ਤੁਹਾਨੂੰ ਗੱਲ ਕਹੀ ਜਾਣਾ ਨਾ, ਰਾਜਦੇਵ ਖਾਲਸਾ ਜੇ ਹੁਣ ਕੋਈ ਬੰਦਾ ਉੱਥੇ, ਹੁਣ ਸਪੋਜ਼ ਕਰ ਲਓ ਇੱਕ ਲੱਖ ਸਤਾਨਵੇਂ ਹਜ਼ਾਰ ਬੰਦਾ ਹੈ, ਉਹਨੂੰ ਮਿਲਣ ਜਾਂਦਾ ਹੈ, ਉਹਦੇ 'ਚ ਕੋਈ ਸ਼ਿਵ ਸੈਨਾ ਦਾ ਹੋ ਸਕਦਾ ਹੈ, ਕੋਈ ਕਾਂਗਰਸੀ ਹੋ ਸਕਦਾ ਹੈ, ਤਾਂ ਅਸੀਂ ਉਸ ਬੰਦੇ ਤੇ ਐਲੀਗੇਸ਼ਨ ਥੋੜਾ ਲਾਵਾਂਗੇ ਕਿ ਦੂਜੇ ਨਾਲ ਰਲ ਗਿਆ।
ਜੀ, ਹੂੰ ਜੀ ਜੀ ਹੂੰ
ਰਾਜਦੇਵ ਖਾਲਸਾ ਇੱਕ ਮਿਲਣ ਜਾਂਦਾ ਹੈ, ਉਹ ਤਾਂ ਗੱਲ ਡਿਫਰੈਂਟ ਹੈ, ਕੋਈ ਉਹ ਉਹਨਾਂ ਦਾ ਵਕਾਲਤਨਾਮਾ ਨਹੀਂ।
ਜੀ ਜੀ
ਦੇਖੋ, ਉਹਨਾਂ ਨੂੰ ਇੱਕ ਐਡਵੋਕੇਟ ਜ਼ਰੂਰ ਉੱਥੋਂ ਉਹ ਸੈਂਕਸ਼ਨ ਲੈ ਕੇ ਜਾਂਦੇ ਨੇ, ਪਰ ਮੈਂ ਤੁਹਾਨੂੰ ਕਲੀਅਰ ਕਰਦਾ, ਭਾਈ ਅੰਮ੍ਰਿਤਪਾਲ ਨੇ ਅੱਜ ਤੱਕ ਕੋਈ ਉਹਦਾ ਕੇਸ ਹੈ ਹੀ ਨਹੀਂ।
ਹੂੰ
ਦੋ ਸੀ, ਇੱਕ ਇਮਾਨ ਨੇ, ਮੇਰੇ ਬੇਟੇ ਨੇ ਰਿਟ ਫਾਈਲ ਕੀਤੀ ਸੀ, ਆਪਦੇ ਵੱਲੋਂ ਕੀਤੀ ਸੀ, ਭਾਈ ਅੰਮ੍ਰਿਤਪਾਲ ਦੇ ਲਈ ਕੀਤੀ ਸੀ।
ਜੀ ਜੀ ਜੀ।
ਦੂਜੀ ਪਿੱਛੇ ਜੇ ਪਰਮਿਸ਼ਨ ਲਈ ਹੈ, ਜਿਹੜਾ ਵਕਾਲਤਨਾਮਾ ਇਮਾਨ ਸਿੰਘ ਖਾਰੇ ਦਾ ਲੱਗਾ ਤੇ ਮਿਸਟਰ ਬੈਂਸ ਉਸ 'ਚ ਗਏ ਹੋਏ ਨੇ।
ਜੀ ਜੀ।
ਸੋ ਤੀਜਾ ਕੇਸ ਤਾਂ ਕੋਈ ਭਾਈ ਅੰਮ੍ਰਿਤਪਾਲ ਦਾ ਹੈ ਹੀ ਨਹੀਂ। ਤੇ ਮੈਂ ਇਹਨਾਂ ਨੂੰ ਨਹੀਂ ਕਹਿ ਰਿਹਾ, ਹੁਣ ਤਾਂ ਉੱਥੇ ਘੱਟੋ ਘੱਟ ਵੀ ਵੀਹ ਪੱਚੀ ਹਜ਼ਾਰ ਵਕੀਲ ਖੜਨ ਨੂੰ ਫਿਰਦਾ, ਐਸੀ ਗੱਲ ਨਹੀਂ ਹੁੰਦੀ ਹੁੰਦੀ।
ਹੂੰ
ਗੱਲ ਤਾਂ ਇਹ ਹੁੰਦੀ ਹੈ ਕਿ ਉਸ ਸਮੇਂ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਤੇ ਮੁਸੀਬਤ ਪਈ ਸੀ, ਉਦੋਂ ਬੰਦੇ ਕੌਣ ਕੌਣ ਸੀ।
ਜੀ ਜੀ।
ਸੋ ਹੁਣ ਜੋ ਮਰਜ਼ੀ ਕਹਿਣ ਨਾ ਵਾਲੇ, ਉਸ ਨਾਲ ਜੇ ਰਾਜਦੇਵ ਖਾਲਸੇ ਦਾ ਭਾਜਪਾ ਨਾਲ ਲਿੰਕ ਹੈ ਜਾਂ ਨਹੀਂ ਹੈ, ਆਰ ਐਸ ਐਸ ਨਾਲ ਲਿੰਕ ਹੈ ਜਾਂ ਨਹੀਂ ਹੈ, ਭਾਈ ਅੰਮ੍ਰਿਤਪਾਲ ਦਾ ਉਹਨਾਂ ਨਾਲ ਕੋਈ ਮੇਰੇ ਦੇਖਣ 'ਚ ਰਿਲੇਸ਼ਨ ਨਹੀਂ। ਹਾਂ, ਜੇ ਭਾਈ ਅੰਮ੍ਰਿਤਪਾਲ ਆ ਕੇ ਉਹਨਾਂ ਦੇ ਨਾਲ ਤੁਰ ਪੈਂਦੇ ਨੇ, ਫਿਰ ਉਹ ਗੱਲ ਡਿਫਰੈਂਟ ਰਸਤੇ ਚਲੇ ਜਾਂਦੀ।
ਹੂੰ ਹੂੰ
ਤੇ ਜੇ ਇੱਕ ਸਧਾਰਨ ਤੌਰ ਤੇ ਹਰ ਬੰਦਾ ਮਿਲਣ ਜਾਂਦਾ ਹੈ, ਹੁਣ ਪੰਜ ਲੱਖ ਬੰਦਾ ਮਿਲਣ ਚਲੇ ਜਾਵੇ ਤੇ ਅਸੀਂ ਇਹ ਥੋੜਾ ਕਵਾਂਗੇ ਕਿ ਭਾਈ ਅੰਮ੍ਰਿਤਪਾਲ ਦੂਜੇ ਬੰਦੇ ਨਾਲ ਰਲ ਗਿਆ।
ਹੂੰ
ਪਰ ਜੇ ਉਹ ਉੱਠ ਕੇ ਜੇਲ੍ਹ ਚੋਂ ਉਹਨਾਂ ਰਸਤੇ ਨਾਲ ਤੁਰ ਪੈਂਦੇ ਆ, ਫਿਰ ਆਪਾਂ ਉਸ ਤੇ ਗੱਲ ਕਰਾਂਗੇ।
ਹੂੰ
ਉਹਨਾਂ ਨੂੰ ਮਿਲਣ ਲਈ ਤਾਂ ਮੇਰੇ ਦੇਖਣ 'ਚ ਘੱਟੋ ਲੱਖਾਂ ਲੋਕ ਆਉਣ ਕਰਨਗੇ, ਤੇ ਆਪਾਂ ਕਿਹਨੂੰ ਕਵਾਂ ਕਰਾਂਗੇ?
ਜੀ ਹੂੰ ਹੂੰ
ਇਸ ਕਰਕੇ ਐਸੀ ਕੋਈ ਗੱਲ ਨਹੀਂ।
ਖਾਰਾ ਸਾਹਿਬ ਜੀ, ਸੁਖਬੀਰ ਬਾਦਲ ਬੜੇ ਤਿੱਖੇ ਨਿਸ਼ਾਨੇ ਸਾਧਦੇ ਨੇ, ਕਹਿੰਦੇ ਨੇ ਵੀ ਰਾਜਦੇਵ ਸਿੰਘ ਖਾਲਸਾ ਨੇ ਪਤਾ ਨਹੀਂ ਗਿੱਦੜ ਸਿੰਘ ਕੀ ਸੰਘਾਤੀ ਹੈ, ਸਿੱਧਾ ਹੀ ਕਹਿੰਦਾ ਇਹਨੂੰ ਆ ਕੇ ਖੜਾ ਕਰਤਾ, ਪਹਿਲਾਂ ਤਾਂ ਪ੍ਰਚਾਰਕ ਸੀਗਾ।
ਨਹੀਂ, ਰਾਜਦੇਵ ਖਾਲਸੇ ਦਾ ਨਾਂ, ਐਕਚੁਅਲੀ ਮੈਂ ਤੁਹਾਨੂੰ ਗੱਲ ਦੱਸਣਾ, ਪੋਲੀਟੀਸ਼ੀਅਨ ਰਾਜਦੇਵ ਖਾਲਸੇ ਦਾ ਨਾਂ ਜਾਣ ਕੇ ਲੈ ਰਹੇ ਨੇ।
ਹੂੰ ਹੂੰ
ਉਹ ਕਹਿੰਦੇ ਨੇ ਇੰਨਾ ਇਹਦਾ ਨਾਂ ਲਓ, ਲੋਕਾਂ ਦੀ ਜ਼ੁਬਾਨ ਤੇ ਚੜ ਜੇ ਕਿ ਜਿਹੜਾ ਭਾਈ ਅੰਮ੍ਰਿਤਪਾਲ ਹੈ ਉਹ ਤਾਂ ਰਾਜਦੇਵ ਖਾਲਸੇ ਦਾ ਹੈ।
ਹੂੰ
ਪਰ ਮੈਨੂੰ ਜਿਹੜਾ ਇੰਟਰਨਲ ਗੱਲ ਦਾ ਪਤਾ ਲੱਗਾ, ਅਜਿਹੀ ਅੱਜ ਤੱਕਰ ਕੋਈ ਗੱਲ ਨਹੀਂ। ਕੱਲ ਬਾਰੇ ਆਪਾਂ ਸਹੁੰ ਨਹੀਂ ਦੇ ਸਕਦੇ, ਪਰ ਅੱਜ ਤੱਕਰ ਨਾਰਮਲ ਬੰਦਿਆਂ ਵਾਂਗੂ ਹੀ ਮਿਲਣਾ, ਕੋਈ ਐਸੀ ਇਹਨਾਂ ਦੇ ਪਿੱਛੇ ਲੱਗਣ ਦੀ ਗੱਲ ਨਹੀਂ।
ਹੂੰ ਜੀ।
ਤੇ ਕੱਲ ਨੂੰ ਆ ਕੇ ਸੌ ਗੱਲਾਂ ਬਣ ਜਾਂਦੀਆਂ ਨੇ, ਕਈ ਵਾਰ ਬੰਦਾ ਦੂਰ ਚਲੇ ਜਾਂਦਾ, ਕਈ ਵਾਰ ਨੇੜੇ ਆ ਜਾਂਦਾ। ਸੋ ਅਜੇ ਤਾਂ ਬੜੇ ਮਸਲੇ ਨੇ, ਜੇਲ੍ਹ ਬੈਠੇ ਬੰਦੇ ਜਿਹੜਾ ਤੁਸੀਂ ਜਾ ਕੇ ਪਰਮਿਸ਼ਨ ਲੈ ਕੇ ਤੁਸੀਂ ਮਿਲਿਓ। ਸੋ ਇਸ ਤਰ੍ਹਾਂ ਦੇ ਅਜੇ ਕੇਸ ਹੀ ਹੈ ਨਹੀਂ। ਠੀਕ ਆ, ਵਕਾਲਤਨਾਮਾ ਸਿਗਨੇਚਰ ਕੀਤਾ ਹੋਊਗਾ, ਨੋ ਡਾਊਟ, ਤਾਂ ਹੀ ਪਰਮਿਸ਼ਨ ਮਿਲਦੀ ਹੈ, ਪਰ ਅੱਜ ਤੱਕ ਭਾਈ ਅੰਮ੍ਰਿਤਪਾਲ ਦਾ ਕੇਸ ਕਿਸੇ ਵਕੀਲ ਨੇ ਲੜਿਆ ਹੀ ਨਹੀਂ।
ਹੂੰ ਹੂੰ ਖਾਰਾ ਸਾਹਿਬ ਜੀ, ਦਰਸ਼ਕਾਂ ਨੂੰ ਇੱਕ ਵਾਰੀ ਤੁਸੀਂ ਦੁਬਾਰਾ ਤੋਂ ਕਲੀਅਰ ਕਰਕੇ ਦੱਸ ਦਿਓ ਵੀ ਭਾਈ Amritpal singh ਜਿਵੇਂ ਦੋ ਲੱਖ ਦੇ ਕਰੀਬ ਵੋਟਾਂ ਦੀ ਲੀਡ ਲੈ ਕੇ ਜਿੱਤੇ ਨੇ, ਤੇ ਸਰਕਾਰ ਕਿੰਨਾ ਕੁ ਸਮਾਂ ਪਾਵੇਗੀ ਉਹਨਾਂ ਨੂੰ ਬਾਹਰ ਕੱਢਣ ਵਾਸਤੇ?
ਵੇਖੋ, ਇੱਕ ਲੱਖ ਸਤਾਨਵੇਂ ਹਜ਼ਾਰ ਕੁਛ ਉੱਥੇ ਵੋਟਾਂ ਪਈਆਂ ਨੇ। ਤਾਂ ਦੇਖੋ, ਗੱਲ ਇਸ ਤਰ੍ਹਾਂ, ਇੱਕ ਸਿਵਲ ਸੂਟ ਹੈ ਜਿਹੜਾ ਜਿਹੜੀ ਆਪਾਂ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ, ਤੇ ਇੱਕ ਦੀਵਾਨੀ ਦਾਅਵਾ ਜਿਹੜਾ ਇੱਕ ਕਿਸੇ ਵਕੀਲ ਨੇ ਕੀਤਾ, ਇੱਥੋਂ ਦੇ ਕਿਸੇ ਭਾਜਪਾ ਦੇ ਬੰਦੇ ਨੇ ਕੀਤਾ ਹੈ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ YouTube ਨੂੰ ਡਿਲੀਟ ਕਰਨ ਲਈ, ਤਾਂ ਉਸ ਦੇ ਵਿੱਚ ਮੈਂ ਪੇਸ਼ ਹੋਇਆ ਹੋਇਆ, ਮੈਨੂੰ ਯਾਦ ਨਹੀਂ ਰਿਹਾ।
ਹਾਂਜੀ ਭਾਜੀ। ਜੀ ਜੀ ਹੂੰ
ਇੱਕ ਕੇਸ 'ਚ ਬਠਿੰਡੇ ਮੈਂ ਪੇਸ਼ ਹੋ ਰਿਹਾ, ਬਾਕੀ ਜਿਹੜੇ ਇੱਕ ਰਿਟ ਇਮਾਨ ਨੇ ਫਾਈਲ ਕੀਤੀ ਸੀ, ਇੱਕ ਜਿਹੜੀ ਉਹਨਾਂ ਦੀ ਪਰਮਿਸ਼ਨ ਲਈ ਹੈ ਆਪਾਂ ਉੱਥੋਂ ਹਾਈ ਕੋਰਟ ਦੇ ਵਿੱਚੋਂ।
ਜੀ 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 ਜੀ
ਤਾਂ ਸੋ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਦੇ ਇਸ ਤੋਂ ਬਿਨਾਂ ਅਜੇ ਕੋਈ ਅਦਾਲਤ 'ਚ ਕੇਸ ਨਹੀਂ ਗਿਆ। ਤੇ ਬਾਕੀ ਇੱਕ ਵਕੀਲ ਹੈ, ਵਕੀਲ ਹੁਣ ਕੱਲ੍ਹ ਨੂੰ ਮੈਂ ਉਹਨਾਂ ਦਾ ਵਕੀਲ ਆ ਉਦਾਹਰਨ ਤੌਰ ਤੇ, ਜਾਂ ਇਮਾਨ ਉਦਾਹਰਨ ਤੌਰ ਤੇ ਵਕੀਲ ਹੈ, ਤਾਂ ਵਕੀਲ ਦੇ ਕਿਸੇ ਨਾਲ ਵੀ ਸੰਬੰਧ ਹੋਣ ਤਾਂ ਉਸ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਉਸ ਕੈਂਡੀਡੇਟ ਤੇ ਇਫੈਕਟ ਪੈਂਦਾ ਕੋਈ।
ਹੂੰ ਹੂੰ ਹੂੰ
ਠੀਕ ਹੈ ਨਾ, ਉਹਦਾ ਪਰਸਨਲ ਮੈਟਰ ਹੈ। ਜੇ ਉਹ ਰਾਜਦੇਵ ਖਾਲਸਾ ਕਿਸੇ ਦੇ ਅੰਦਰ ਰਿਲੇਸ਼ਨ ਹੈਗੇ ਜਾਂ ਨਹੀਂ ਹੈਗੇ, ਉਹ ਗੱਲ ਡਿਫਰੈਂਟ ਹੈ।
ਹੂੰ ਹੂੰ
ਜਦ ਤੱਕ ਭਾਈ ਅੰਮ੍ਰਿਤਪਾਲ ਭਾਜਪਾ ਜਾਂ ਆਰਐਸਐਸ ਨਾਲ ਨਹੀਂ ਜਾਂਦੇ, ਤਦ ਤੱਕ ਆਪਾਂ ਉਸ ਬਾਰੇ ਨਹੀਂ ਕਹਿ ਸਕਦੇ।
ਹੂੰ ਹੂੰ ਹੂੰ
ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਆਰਐਸਐਸ ਨਾਲ ਹੈ ਜਾਂ ਭਾਜਪਾ ਨਾਲ ਕੋਈ ਸੰਬੰਧ ਹੈਗਾ।
ਖਾਰਾ ਸਾਹਿਬ ਜੀ, ਮੈਂ ਉਹ ਪ੍ਰੋਸੈਸ ਉਸ ਦੀ ਗੱਲ ਕਰ ਰਿਹਾ ਸੀ, ਲੇਕਿਨ ਆਪਾਂ ਲੱਗਦਾ ਆਪਾਂ ਗੱਲ ਨੂੰ ਚੇਂਜ ਕਰ ਚੁੱਕੇ ਹਾਂ ਵੀ ਉਹ ਪ੍ਰੋਸੈਸ ਕਿੰਨਾ ਕੁ ਲੱਗੇਗਾ ਬਾਹਰ ਆਉਣ ਵਾਸਤੇ?
ਪ੍ਰੋਸੈਸ ਇਸ ਤਰ੍ਹਾਂ ਹੈ ਜੀ, ਇੱਕ ਐਮਪੀ ਹੈ ਜਿਹਨੂੰ ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਉੱਪਰ ਵੋਟ ਪਈ ਹੈ, ਪੰਜਾਬ ਦੀ ਸਭ ਤੋਂ ਜ਼ਿਆਦਾ ਵੋਟ ਜਿਹੜੀ ਭਾਈ ਅੰਮ੍ਰਿਤਪਾਲ ਨੂੰ ਗਈ ਹੈ, ਤਾਂ ਇੰਨੀ ਵੋਟ ਪੈਣ ਤੋਂ ਬਾਅਦ ਸਰਕਾਰ ਨੂੰ ਅੰਦਰ ਰੱਖਣਾ ਬਹੁਤ ਮੁਸ਼ਕਲ ਹੈ।
ਜੀ ਜੀ ਹਾਂਜੀ ਭਾਜੀ। ਹੂੰ ਜੀ ਜੀ
ਸਰਕਾਰ ਨੂੰ ਅੰਦਰ ਜਵਾਬ ਦੇਣਾ ਪੈਣਾ ਹੈ ਕਿ ਉਸ ਬੰਦੇ ਨੂੰ ਇੰਨਾ ਜ਼ਿਆਦਾ ਲੋਕ ਲਾਈਕ ਕਰਦੇ ਨੇ, ਉਹਦਾ ਇਫੈਕਟ ਫਰੀਦਕੋਟ ਸੀਟ ਤੇ ਪੈ ਰਿਹਾ ਹੈ, ਅੱਗੇ ਜਿਮਨੀ ਚੋਣਾਂ ਆ ਰਹੀਆਂ ਨੇ, ਉੱਥੇ ਪਾਰਲੀਮੈਂਟ ਤੱਕ ਰੌਲਾ ਪੈ ਜਾਣਾ, ਵਰਲਡ ਦੇ ਵਿੱਚ ਰੌਲਾ ਪੈ ਜਾਣਾ ਕਿ ਜਿੱਤਿਆ ਆਦਮੀ ਐਮਪੀ ਇਹਨਾਂ ਨੇ ਅੰਦਰ ਕੀਤਾ ਹੋਇਆ, ਵਿਦਆਊਟ ਰੀਜ਼ਨ ਕੀਤਾ ਹੋਇਆ।
ਹੂੰ ਨਹੀਂ, ਉਹਦੀ ਕੋਈ ਡਾਕੂਮੈਂਟਰੀ ਖੁਦ ਵੀ ਕਰਨੀ ਪੈਣੀ ਹੈ, ਜਿਵੇਂ ਖੁਦ ਆਪਣੇ ਆਪਾਂ ਨੂੰ ਕੁਝ ਕਾਰਵਾਈ ਕਰਨੀ ਪਵੇ?
ਕਿਵੇਂ? ਨਹੀਂ, ਅਜੇ ਮੇਰੇ ਦੇਖਣ 'ਚ ਆਪਾਂ ਜਿਹੜਾ ਰਿਜ਼ਲਟ ਅਜੇ ਆਇਆ ਹੈ, ਸਰਟੀਫਿਕੇਟ ਆ ਗਿਆ, ਸੈਂਟਰ ਗਵਰਨਮੈਂਟ ਦੇ ਵਿੱਚ ਵੀ ਅਜੇ ਕਾਫੀ ਭੁਚਾਲ ਜਿਹਾ ਪਿਆ ਹੋਇਆ ਹੈ, ਕੋਈ ਪੰਜ ਦਸ ਦਿਨ ਵੀਹ ਦਿਨ ਦੇਖਣਾ ਪਊਗਾ, ਨਹੀਂ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਫਰਦਰ ਕਾਰਵਾਈ ਦੇਖਦੇ।
ਹੂੰ ਬਿਲਕੁਲ ਜੀ। ਜੀ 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 ਖਾਰਾ ਸਾਹਿਬ ਜੀ, ਇੱਕ ਸਵਾਲ ਹੈ, ਜਦੋਂ ਅਮਿਤ ਸ਼ਾਹ ਪੰਜਾਬ ਦੀ ਰੈਲੀ ਤੇ ਆਏ ਹੋਏ ਸੀਗੇ, ਇਹ ਗੱਲ ਕਹਿੰਦੇ ਨੇ ਵੀ ਬੰਦੀ ਸਿੰਘ ਕਦੀ ਵਾਸਤੇ ਰਿਹਾ ਨਹੀਂ ਹੋਣਗੇ, ਕੀ ਕਹੋਗੇ?
ਦੇਖੋ, ਹੁਣ ਆਪ ਹੀ ਨਹੀਂ ਰਹੇ ਹੋ, ਅਜੇ ਆਪ ਦਾ ਹੀ ਕੋਈ ਪਤਾ ਨਹੀਂ ਕਿ ਹੁਣ ਡਿਫੈਂਸ ਮਿਨਿਸਟਰ ਕਿਹਨੇ ਬਣਨਾ ਹੈ, ਗ੍ਰਹਿ ਮੰਤਰਾਲੇ 'ਚ ਕਿਹਨੇ ਆਉਣਾ ਹੈ।
ਹੂੰ ਗੱਲ ਅੜੀ ਹੋਈ ਹੈ।
ਅਜੇ ਤਾਂ ਗੱਲ ਅੜੀ ਹੋਈ ਹੈ, ਦੂਜਿਆਂ ਨੂੰ ਮਾਰਦੇ ਮਾਰਦੇ ਆਪ ਖੁਦ ਹੀ ਚਲੇ ਗਏ ਨੇ।
ਹੂੰ
ਅਜੇ ਕੀ ਪਤਾ ਅਜੇ ਕੀ ਹੁੰਦਾ ਕੀ ਹੈ, ਇਸ ਤੋਂ ਬਾਅਦ ਕੀ ਹੋਣਾ।
ਹੂੰ
ਜਦੋਂ ਇਹ ਲੰਗੜੀ ਜਿਹੀ ਸਰਕਾਰ ਬਣਨੀ ਹੈ ਨਾ, ਸਭ ਤੋਂ ਫਾਇਦਾ ਜਿਹੜਾ ਘੱਟ ਗਿਣਤੀਆਂ ਨੂੰ ਹੋਣਾ।
ਜੀ ਜੀ
ਜੋ ਇਹਨਾਂ ਨੇ ਦਸ ਸਾਲ ਤਸ਼ੱਦਦ ਕੀਤਾ, ਜਿਵੇਂ ਟੌਰਚਰ ਕਰਦੇ ਸੀ, ਆ ਮੈਂ ਤਾਂ ਕਹਿੰਦਾ ਬਹੁਤ ਵਧੀਆ ਹੋਇਆ ਕਿ ਜਿਹੜੇ ਦੋ ਬੰਦੇ ਦੋ ਗਰੁੱਪ ਨਾਲ ਜੁੜੇ ਨੇ, ਉਹਦਾ ਜਿਹੜਾ ਇਫੈਕਟ ਹੈ ਸਾਡੇ ਘੱਟ ਗਿਣਤੀਆਂ ਦੇ ਮੁਸਲਮਾਨਾਂ ਤੇ ਸਿੱਖਾਂ ਤੇ, ਜਿਹੜਾ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਅਤਿਆਚਾਰ ਘਟੇਗਾ ਸਾਡੇ।
ਹੂੰ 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 ਖਾਰਾ ਸਾਹਿਬ ਜੀ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਤੇ ਸੁਖਬੀਰ ਬਾਦਲ ਨੇ ਤਿੱਖਾ ਵਿਰੋਧ ਕੀਤਾ ਅੰਮ੍ਰਿਤਪਾਲ ਤੇ ਸਰਬਜੀਤ ਦਾ, ਤੁਹਾਨੂੰ ਕਿਵੇਂ ਲੱਗਦਾ?
ਹਾਂਜੀ, ਚੌਦਾਂ ਪਰਸੈਂਟ ਵੋਟ ਰਹਿ ਗਈ ਹੈ ਜੀ, ਬਹੁਤ ਵਧੀਆ ਹੋਇਆ।
ਹੂੰ ਹੂੰ
ਮੈਨੂੰ ਤਾਂ ਉਦੋਂ ਹੀ ਡਰ ਸੀ ਜਦੋਂ ਵਿਰਸਾ ਸਿੰਘ ਵਲਟੋਹਾ ਬਾਰੇ ਕਹਿੰਦੇ ਸੀ ਕਿ ਇਹ ਬਿਠਾਉਣਾ ਹੈ, ਲੋਕ ਕਹਿ ਰਹੇ ਸੀ, ਪਰ ਮੈਂ ਕਹਿੰਦਾ ਸੀ ਜੇ ਬੈਠ ਗਿਆ ਤੇ ਭ੍ਰਿਸ਼ਟ Akalidal ਫੇਰ ਨਾ ਕਿਤੇ ਉੱਤੇ ਚਲਾ ਜਾਵੇ।
ਹੂੰ ਜੀ
ਤੇ ਉਹ ਰੱਬ ਦੀ ਰਹਿਮਤ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤ ਹੈ, ਜਿਹੜਾ ਇਹਨਾਂ ਨੇ ਇਹ ਗਲਤ ਕਦਮ ਤਾਂ ਅੱਗੇ ਹੀ ਉਠਾਉਂਦੇ ਰਹੇ ਨੇ।
ਬਿਲਕੁਲ।
ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਹੀਂ ਬਖਸ਼ਿਆ ਇਸ ਗਰੁੱਪ ਨੇ, ਉਹਨਾਂ ਦੀ ਤੋਹੀਨ ਕਰਾਈ ਹੈ ਇਹਨਾਂ ਨੇ, ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕਰਾਉਣ ਵਾਲਿਆਂ ਨੂੰ ਬਚਾਇਆ ਹੈ, ਤਾਂ ਬਹੁਤ ਵਧੀਆ ਹੋਇਆ।
ਜੀ। ਹੂੰ ਜੀ ਜੀ
ਇਹਦੇ ਨਾਲ ਇਹਨਾਂ ਦੇ ਸਾਰੇ ਪੱਤੇ ਬਾਹਰ ਨਿਕਲ ਆਏ ਨੇ, ਕਿਉਂਕਿ ਰਾਜ ਸੱਤਾ ਲਈ ਕੁਛ ਮਰਜ਼ੀ ਕਰ ਸਕਦੇ ਨੇ।
ਹੂੰ ਹੂੰ ਜੀ ਜੀ
ਹੁਣ ਅੱਗੇ ਤੇ ਉਹਨਾਂ ਨੂੰ ਕਹਿ ਦਿਓ ਹਾਂਜੀ ਬੰਦੀ ਸਿੰਘ ਸਾਡੇ ਨੇ, ਪਰ ਬੰਦੀ ਸਿੰਘਾਂ ਨੂੰ, ਜਗਤਾਰ ਸਿੰਘ ਤਾਰੇ ਨੂੰ ਤਾਂ ਮੇਰੇ ਕੋਲ ਕੇਸ ਸੀ, ਤੁਸੀਂ ਚੁਰੰਜਾ ਸੌ ਪਚਾਨਵੇਂ ਰੁਪਈਏ 'ਚ ਉਹਨੂੰ ਖਾਲਿਸਤਾਨ ਦੇ ਕੇਸ 'ਚ ਉਹਨੂੰ ਮੁਲਜ਼ਮ ਬਣਾਇਆ ਸੀ। ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਹੈ, ਤੁਸੀਂ ਕਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਜੀ?
ਜੀ ਜੀ ਹੂੰ ਹੂੰ
ਕੋਈ ਇਹਨਾਂ ਦਾ ਲਿੰਕ ਨਹੀਂ। Akalidal ਖਡੂਰ ਸਾਹਿਬ ਦੀ ਸੀਟ ਤੋਂ ਨਵਾਂ ਚੱਲੇਗਾ, ਉਹਨਾਂ ਵੱਟਾਂ ਤੋਂ ਹੀ ਚੱਲਣਾ, ਉਹਨਾਂ ਪਿੰਡਾਂ ਤੋਂ ਹੀ ਚੱਲਣਾ।
ਤੁਹਾਨੂੰ ਕਿਵੇਂ ਲੱਗਦਾ ਹੈ ਕਿ ਸ਼੍ਰੋਮਣੀ Akalidal ਜਿਹੜਾ ਬਾਦਲ ਸੀਗਾ ਖਤਮ ਹੋ ਚੁੱਕਿਆ, ਨਵਾਂ ਬਣੇਗਾ?
ਇਹ ਡੇਰੇ ਸਰਸੇ ਜਾ ਕੇ ਖਤਮ ਹੋ ਗਿਆ ਸੀ। ਕੁਝ ਸਿੱਖਾਂ ਨੂੰ ਭੁਲੇਖਾ ਹੈ ਜਿਹੜੇ ਨਾਲ ਚੰਬੜੇ ਹੋਏ ਨੇ ਬਿਨਾਂ ਗੱਲ ਤੋਂ, ਉਹਨਾਂ ਨੇ ਆਪਦੀ ਕਿਰਦਾਰ ਕੁਸ਼ੀ ਕਰ ਲਈ ਹੈ।
ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਦੇਖਣ 'ਚ ਉਹਨਾਂ ਨੂੰ ਸ਼ਾਇਦ ਲੋਕਾਂ ਸਾਹਮਣੇ ਮੂੰਹ ਉੱਚਾ ਚੁੱਕਣ ਜੋਗੇ ਨਹੀਂ ਰਹਿਣਾ ਉਹਨਾਂ ਨੇ, ਕਿਉਂਕਿ ਜੇ ਜੇ ਇਹਨਾਂ ਨੂੰ ਵੋਟ ਪਾਉਣੀ ਹੈ ਤਾਂ ਸਿੱਧਾ ਡੇਰੇ ਸਰਸੇ ਨੂੰ ਵੋਟ ਪਾਉਣੀ ਹੈ, ਕਿਉਂਕਿ ਪ੍ਰੇਮੀ ਨੇ ਲੋਕ ਇਹ।
ਹੂੰ ਬਿਲਕੁਲ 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 ਜੀ।
ਇਹਨਾਂ ਦੀਆਂ ਫੋਟੋ ਦੇਖੋ, ਇਹਨਾਂ ਦੇ ਪਰਿਵਾਰ ਦੀਆਂ ਫੋਟੋ ਦੇਖੋ, ਇੱਕ ਹਾਰ 'ਚ ਪਰੋਏ ਹੋਏ ਨੇ, ਇਹ ਕਿਵੇਂ ਲੰਬੇ ਮੂੰਹ ਦੇ ਮੂੰਹ ਪੈਂਦੇ ਨੇ ਕਿ ਜਥੇਦਾਰ ਕਰਤਾਰ ਸਿੰਘ ਦੀ ਝੱਬਰ ਦੀ ਪਾਰਟੀ ਇੱਕ ਸੌਦੇ ਸਾਧ ਦੇ ਅੱਗੇ ਜਾ ਕੇ ਲੰਮੇ ਪੈ ਜੇ, ਉਸ ਬੰਦੇ ਦੇ ਜਿੰਨ ਤੇ ਕਿਹੋ ਜਿਹੇ ਕ੍ਰਿਮੀਨਲ ਪਰਚੇ ਦਰਜ ਹੋਏ ਨੇ, ਉਹਨੇ ਕੀ ਕੁਛ ਕੀਤਾ ਹੈ, ਤੇ ਉਸ ਦੇ ਅੱਗੇ ਮੂੰਹ ਦੇ ਲੰਮੂ ਪੈ ਜਾਣਾ ਤੇ ਉਸ ਪਾਰਟੀ ਨੂੰ, Akalidal ਨੂੰ, ਜਿਹਨੂੰ ਗੋਲੀਆਂ 'ਚ ਪਾਰਟੀ ਨਿਕਲੀ ਹੋਵੇ, ਇਹਨੂੰ ਖਤਮ ਕਰ ਦੇਣਾ।
ਹੂੰ ਹੂੰ
ਸੋ ਇਹ Akalidal ਨਹੀਂ, ਇਹ ਤਾਂ ਕਿ ਡੇਰਾ ਪ੍ਰੇਮੀ ਨੇ, ਇਹਨਾਂ ਦੀ ਗੱਲ ਛੱਡ ਦੇਣੀ ਚਾਹੀਦੀ ਸਾਨੂੰ।
ਹੂੰ ਹੂੰ ਖਾਰਾ ਸਾਹਿਬ ਜੀ, ਕੀ ਕਹੋਗੇ ਜਿਵੇਂ Congress ਦੇ ਸੱਤ ਐਮਪੀ ਜਿਹੜੇ ਜਿੱਤੇ ਨੇ ਪੰਜਾਬ ਦੇ ਵਿੱਚੋਂ, ਭਾਈ ਅੰਮ੍ਰਿਤਪਾਲ ਤੇ ਸਰਬਜੀਤ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਮੁੱਦਿਆਂ ਤੇ?
ਦੇਖੋ, ਗੱਲ ਨਹੀਂ ਹੈ, ਜਿਹੜੇ ਸਾਡੇ ਪੰਥਕ ਮੁੱਦੇ ਨੇ ਜਾਂ ਸਾਡੇ ਵਿਚਾਰਧਾਰਾ, ਮੈਨੂੰ ਲੱਗਦਾ ਨਹੀਂ ਉਹ Congress ਨਾਲ ਸਾਡੀ ਮੇਲ ਖਾਵੇ।
ਜੀ ਜੀ
ਅਸੀਂ ਪੰਜਾਬ ਦੀ ਗੱਲ ਕਰਨੀ ਹੈ, ਉਹਨਾਂ ਨੇ ਦੂਜਿਆਂ ਦੀ ਗੱਲ ਕਰਨੀ ਹੈ।
ਜੀ
ਅਸੀਂ ਕਹਿਣਾ ਸਾਡੇ ਪੰਜਾਬ ਦਾ ਹੱਕ ਹੈ, ਉਹਨਾਂ ਨੇ ਹੱਕ ਦੀ ਗੱਲ ਨਹੀਂ ਕੀਤੀ, ਪਿਛਲੇ ਸਤੱਤਰ ਸਾਲ ਤੱਕ ਕੀਤੀ ਨਹੀਂ ਇਹਨਾਂ ਨੇ। ਇਹ ਤਾਂ ਹਮੇਸ਼ਾ ਦਿੱਲੀ ਦੇ ਨਾਲ ਲਮਕੇ ਨੇ।
ਸਾਡੀ ਜਿਹੜੀ Akalidal ਪਾਰਟੀ ਨਵੀਂ ਸ਼ੁਰੂ ਹੋਣੀ ਹੈ, ਅਸੀਂ ਪੰਜਾਬ ਦੀ ਗੱਲ ਕਰਨੀ ਹੈ, ਅਸੀਂ ਪੰਜਾਬ ਦੇ ਪਾਣੀ ਦੀ ਗੱਲ ਕਰਨੀ ਹੈ।
ਜੀ। ਹੂੰ
ਸਰਦਾਰ ਸਾਹਿਬ, ਐਡਾ ਵੱਡਾ ਸੂਬਾ ਹੋਵੇ, ਐਡੀ ਵੱਡੀ ਕੁਰਬਾਨੀ ਹੋਵੇ ਤੇ ਸਾਡੇ ਕੋਲ ਆਪਦੀ ਰਾਜਧਾਨੀ ਨਾ ਹੋਵੇ।
ਹੂੰ ਬਿਲਕੁਲ।
ਅੱਜ ਇਹ ਲੀਡਰ ਸੁੱਤੇ ਹੋਏ ਨੇ।
ਹੂੰ
Akalidal ਨੇ ਇਹਦਾ ਮੁੱਦਾ ਕੱਢਤਾ ਹੈ, Congress ਦਾ ਪਹਿਲਾਂ ਹੀ ਮੁੱਦਾ ਹੈ ਨਹੀਂ।
ਜੀ।
ਇੱਕ ਰਾਜਧਾਨੀ ਤੋਂ ਬਿਨਾਂ ਐਡੀ ਵਧੀਆ ਸਟੇਟ ਹੋਵੇ। ਸੋ ਸਰ ਜੀ, ਇਹਨਾਂ ਨਾਲ ਮੈਨੂੰ ਤਾਂ ਨਹੀਂ ਲੱਗਦਾ ਪੰਥਕ ਵਿਚਾਰਧਾਰਾ ਮਿਲੇ। ਸਾਡੀ ਤਾਂ ਜਿਹੜੀ ਸਿਆਸਤ ਚੱਲਣੀ ਹੈ, ਜੋ ਸੱਚੇ ਪਾਤਸ਼ਾਹ ਨੇ ਗੁਰਦੁਆਰਾ ਸੀ, ਜਿੱਥੋਂ ਚੌਂ ਵਰਨਾਂ ਦਾ ਸਾਂਝਾ ਹੈ, ਜਿੱਥੋਂ ਮਨੁੱਖਤਾ ਸ਼ੁਰੂ ਹੁੰਦੀ ਹੈ, ਤੇ ਜਿਹੜੀ ਪੰਜਾਬ ਦੀ ਸਿਆਸਤ ਹੈ, ਸਿੱਖ ਸਿਆਸਤ ਹੈ, ਉਹ ਗੁਰਦੁਆਰਿਆਂ 'ਚ ਸ਼ੁਰੂ ਹੋਣੀ ਚਾਹੀਦੀ ਹੈ।
ਹੂੰ ਹੂੰ
ਸਰਬੱਤ ਦੇ ਭਲੇ ਲਈ ਗੁਰਦੁਆਰਾ ਹੋਰ ਕੋਈ ਨਹੀਂ ਹੋ ਸਕਦਾ। ਮੁਸੀਬਤ ਪੈਂਦੀ ਹੈ ਦੁਨੀਆ ਦੇ ਉੱਪਰ ਤੇ ਲੰਗਰ ਗੁਰਦੁਆਰੇ 'ਚ ਹੀ ਜਾਂਦਾ ਹੈ।
ਜੀ।
ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਸ਼ੈਲਟਰ ਮਿਲਦਾ ਤਾਂ ਗੁਰਦੁਆਰੇ ਹੀ ਮਿਲਦਾ ਹੈ। ਤੇ ਫਿਰ ਸਿਆਸਤ ਐਡੀ ਸੋਹਣੀ ਤੇ ਮਨੁੱਖਤਾ ਨੂੰ ਬਰਾਬਰ ਸਮਝਣ ਵਾਲਾ ਮੈਸੇਜ ਤਾਂ ਉੱਥੋਂ ਹੀ ਆਉਂਦਾ।
ਜੀ ਜੀ ਖਾਰਾ ਸਾਹਿਬ ਜੀ, ਲਾਸਟ 'ਚ ਸਵਾਲ ਕਰਦੇ ਹਾਂ ਵੀ ਸੈਂਟਰ ਦੀ ਸਰਕਾਰ ਦਾ ਜਿਹੜਾ Bjp ਤੇ ਇੰਡੀਆ ਗਠਬੰਧਨ ਦੀ ਗਠਬੰਧਨ ਜਿਹੜਾ ਹੈਗਾ, ਉਹਦੀ ਗੰਢ ਫਸੀ ਹੋਈ ਹੈ। ਜੇ ਇੰਡੀਆ ਗਠਬੰਧਨ ਅੱਗੇ ਆ ਜਾਂਦਾ, ਫਿਰ ਜਿਵੇਂ ਆਪਣੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ, ਕੀ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਨਗੇ?
ਨਹੀਂ ਜੀ, ਨਹੀਂ ਨਹੀਂ, ਮਿਲਣ ਮਿਲਾਉਣ ਦੀ ਤਾਂ ਗੱਲ ਨਹੀਂ ਹੋਣੀ, ਕਿਉਂਕਿ ਇਹਨਾਂ ਚਿਹਰਿਆਂ ਨੂੰ ਹਿੰਦੁਸਤਾਨ ਦੀ ਹਕੂਮਤ ਕੋਈ ਵੀ ਆ ਜੇ ਪਸੰਦ ਨਹੀਂ ਕਰਦੀ ਹੁੰਦੀ। ਉਹਨਾਂ ਨੂੰ ਪਹਿਲੀ ਵਾਰ ਹੋਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਬੰਦਾ ਜਾ ਰਿਹਾ ਹੈ, ਉਹ ਫੋਟੋ ਨਹੀਂ ਵੇਖਣੀ ਪਸੰਦ ਕਰਦੇ, ਉਹ ਸਾਹਮਣੇ ਖੜੇ ਨੂੰ ਕਿਵੇਂ ਪਸੰਦ ਕਰਨਗੇ?
ਅੱਛਾ ਜੀ। ਹੂੰ ਹੂੰ
ਮੈਂ ਤੁਹਾਨੂੰ ਕਹਿਣਾ, ਵਿਚਾਰਧਾਰਾ ਜਿਹੜੀ ਸਿੱਖ ਵਿਚਾਰਧਾਰਾ ਹੈ, ਉਹ ਹਮੇਸ਼ਾ ਮੁਗਲ ਨੂੰ ਵੀ ਚੁੱਭਦੀ ਰਹੀ ਹੈ, ਅਫਗਾਨ ਨੂੰ ਚੁੱਭਦੀ ਰਹੀ, ਅੰਗਰੇਜ਼ ਨੂੰ ਚੁੱਭਦੀ ਰਹੀ, ਹਿੰਦੁਸਤਾਨ ਦੀ ਹਕੂਮਤ ਨੂੰ ਚੁੱਭਦੀ ਰਹੀ ਹੈ। ਇਹ ਤਾਂ ਸਾਨੂੰ ਉੱਤੋਂ ਹੀ ਭਾਈ ਭਾਈ ਆਂਦੇ ਨੇ, ਅੰਦਰੋਂ ਸਾਨੂੰ ਨਹੀਂ ਪਸੰਦ ਕਰਦੇ।
ਹੂੰ ਜੀ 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 ਖਾਰਾ ਸਾਹਿਬ ਜੀ, ਸਰਬਜੀਤ ਸਿੰਘ ਖਾਲਸਾ ਨੇ ਬਿਆਨ ਦਿੱਤਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਾਸਤੇ ਸਾਡਾ ਐਲਾਨ ਹੈ, ਅਸੀਂ ਦੋ ਹਜ਼ਾਰ ਸਤਾਈ ਦੇ ਵਾਸਤੇ ਆਪਣੀ ਜਿਹੜੀ ਪਾਰਟੀ ਹੈ ਤਿਆਰ ਕਰਕੇ ਲੜਾਂਗੇ ਤੇ ਅਸੀਂ ਆਪਣਾ ਮੁੱਖ ਮੰਤਰੀ ਤਿਆਰ ਕਰਾਂਗੇ।
ਸਾਡੇ ਸਿੱਖਾਂ ਦੀ ਮੱਤ ਮਾਰੀ ਹੋਈ ਹੈ। ਬਿਲਕੁਲ ਸਹੀ ਗੱਲ ਹੈ। ਮੈਂ ਤਾਂ ਅੱਗੇ ਵੀ ਕਹਿਣਾ, ਬਹੁਤ ਚਿਰ ਦਾ ਮੈਂ ਕਹਿ ਰਿਹਾ ਕਿ ਜੇ ਜੋਗੀ ਹਰੀ ਆਪਦੇ ਧਰਮ ਦੇ ਵਿੱਚੋਂ ਉਹੋ ਜਿਹਾ ਪਹਿਰਾਵਾ ਪਾ ਕੇ ਮੁੱਖ ਮੰਤਰੀ ਬਣ ਸਕਦੇ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੱਡੀ ਤਾਂ ਕੁਰਬਾਨੀ ਨਹੀਂ ਹੋ ਸਕਦੀ।
ਜੀ। ਹੂੰ
ਦੁਨੀਆ ਕਹਿੰਦੇ, ਹਿੰਦੁਸਤਾਨ ਦੇ ਖੁਦ ਪ੍ਰਾਈਮ ਮਿਨਿਸਟਰ ਕਹਿੰਦਾ ਹੈ ਕਿ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਸਾਡਾ ਤਹਿਸ ਨਹਿਸ ਹੋ ਗਏ ਸੀ। ਤੇ ਫਿਰ ਜਿਨ੍ਹਾਂ ਦੇ ਕਹਿਣ ਤੇ ਸਾਰਾ ਕੁਝ ਕੀਤਾ ਹੈ, ਜਿਨ੍ਹਾਂ ਦੀ ਐਡੀ ਵੱਡੀ ਕੁਰਬਾਨੀ ਹੈ, ਫਿਰ ਦਮਾਲੇ ਵਾਲਾ ਮੁੱਖ ਮੰਤਰੀ ਕਿਉਂ ਨਹੀਂ?
ਜੀ ਜੀ
ਜੇ ਜਗਜੀਤ ਸਿੰਘ ਉੱਥੇ ਦਮਾਲੇ ਵਾਲਾ ਬਣ ਸਕਦਾ ਕੈਨੇਡਾ ਦੇ ਅੰਦਰ, ਤੇ ਜੋਗੀ ਆਪਦੇ ਧਰਮ ਦਾ ਬਣ ਸਕਦਾ ਹੈ, ਤੇ ਫਿਰ ਸਾਡੇ ਧਰਮ ਚੋਂ ਜਿਹੜਾ ਸੀਐਮ ਹੈ ਉਹ ਦਮਾਲੇ ਵਾਲਾ ਹੀ ਚਾਹੀਦਾ।
ਜੀ ਇਹ ਖਾਰਾ ਸਾਹਿਬ ਜੀ, ਇਹ ਗੱਲ ਰੋਡੇ ਪਿੰਡ ਦੇ ਵਿੱਚ ਜਦੋਂ ਜਨਮ ਦਿਹਾੜਾ ਬਣਾਇਆ ਗਿਆ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਤੇ ਉੱਥੇ ਵੀ ਗੱਲ ਹੋਈ ਇਸ ਦਮਾਲੇ ਵਾਲੇ ਦੀ।
ਦੇਖੋ, ਮੈਂ ਤਾਂ ਬਹੁਤ ਚਿਰ ਦਾ ਕਹਿ ਰਿਹਾ ਜੀ, ਮੈਂ ਤਾਂ ਇਹ ਕਹਿ ਰਿਹਾ ਕਿ ਸਾਡੇ ਜਿਹੜੀ ਕੌਮ ਦੇ ਲਈ ਹਰ ਕੋਈ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਜਿੰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ ਦੁਨੀਆ ਤੇ ਕਿਸੇ ਨੇ ਕੀਤਾ ਹੀ ਨਹੀਂ।
ਜੀ। ਹੂੰ ਜੀ।
ਤੇ ਫਿਰ ਉਹਨਾਂ ਦੇ ਪਹਿਰਾਵੇ ਵਾਲਾ ਹੀ ਮੁੱਖ ਮੰਤਰੀ ਚਾਹੀਦਾ, ਦੂਜਾ ਨਹੀਂ ਚਾਹੀਦਾ, ਕਿਉਂਕਿ ਉਹੀ ਬੰਦੇ ਨੂੰ ਅਕਲ ਹੋਵੇਗੀ, ਉਹੀ ਬੰਦਾ ਪੰਜਾਬ ਦੀ ਗੱਲ ਕਰੇਗਾ, ਉਹੀ ਸਾਰੀਆਂ ਕੌਮਾਂ ਦੀ ਗੱਲ ਕਰੇਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਸੇ ਨਾਲ ਵੈਰ ਨਹੀਂ ਸੀ, ਸਾਡਾ ਕਿਸੇ ਨਾਲ ਵੈਰ ਨਹੀਂ।
ਬਿਲਕੁਲ।
ਮੁਸਲਮਾਨਾਂ ਨੇ ਤਸ਼ੱਦਦ ਕੀਤਾ ਤੇ ਮੁਸਲਮਾਨ ਉਹਨਾਂ ਦੇ ਉਹਨਾਂ ਨੂੰ ਮੰਨਦੇ ਸੀ, ਮੁਰੀਦ ਸੀ ਉਹਨਾਂ ਦੇ।
ਜੀ।
ਸੋ ਇਹੋ ਜਿਹੀਆਂ ਗੱਲਾਂ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਤਾਂ ਕੋਈ ਹੋ ਨਹੀਂ ਸਕਦਾ। ਜੇ ਉਹਨਾਂ ਦਾ ਪਹਿਰਾਵੇ ਵਰਗਾ ਆ ਜਾਏ ਤਾਂ ਵਰਲਡ 'ਚ ਪਤਾ ਲੱਗੇਗਾ ਕਿ ਇੱਕ ਭਾਈਚਾਰਾ ਆ, ਉਹਨਾਂ ਦਾ ਕਲਚਰ ਹੈ, ਉੱਥੇ ਮੁੱਖ ਮੰਤਰੀ ਹੈ।
ਖਾਰਾ ਸਾਹਿਬ ਜੀ, ਖਡੂਰ ਸਾਹਿਬ ਦੀ ਸੰਗਤਾਂ ਤੇ ਫਰੀਦਕੋਟ ਦੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹੀ ਗੱਲ ਕਹੂੰਗਾ ਕਿ ਛੋਟੇ-ਮੋਟੇ ਆਪਾਂ ਨੂੰ ਝਗੜਿਆਂ ਤੋਂ ਉੱਪਰ ਉੱਠਣਾ ਚਾਹੀਦਾ ਹੈ।
ਸਹੀ ਗੱਲ।
ਪੰਜਾਬ ਦੀ ਵੱਡੀ ਸਿਆਸਤ ਵੱਲ ਵੇਖਣਾ ਚਾਹੀਦਾ ਹੈ। ਆ ਪਰਚਾ ਦਰਜ ਕਰਾ ਦੇ, ਕੈਂਸਲ ਕਰਾ ਦੇ, ਇਹੋ ਜਿਹੇ ਗੱਲਾਂ ਸਾਨੂੰ ਨਹੀਂ ਆਉਣਾ ਚਾਹੀਦਾ।
ਬਿਲਕੁਲ ਜੀ।
ਰਾਹ ਬਣ ਗਏ, ਉਹ ਬੰਨੇ ਨੇ, ਉਹ ਇੰਪਲਾਈ ਨੇ ਜਿਨ੍ਹਾਂ ਨੇ ਬਣਾਉਣੇ ਨੇ, ਪਰ ਸਿਆਸਤ ਜਿਹੜੀ ਹੁੰਦੀ ਹੈ, ਇੱਕ ਕੌਮ ਦੀ ਸਿਆਸਤ, ਇੱਕ ਪੰਜਾਬ ਦੀ ਸਿਆਸਤ ਬੜੇ ਵੱਡੇ ਪੱਧਰ ਦੀ, ਛੋਟੀਆਂ ਗੱਲਾਂ ਸਾਨੂੰ ਛੱਡਣੀਆਂ ਚਾਹੀਦੀਆਂ।
ਬਿਲਕੁਲ ਜੀ, ਠੀਕ। ਸੋ ਦੋਸਤੋ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਸਾਹਿਬ ਹੈਗੇ ਸੀਗੇ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈਗਾ ਹੈ ਸਿੱਖ ਕੌਮ ਦੇ ਵਿੱਚ। ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਸੋ ਗੱਲ ਵੀ ਕਰਦੇ ਨੇ, ਪੂਰੀ ਅ, ਠੋਕ ਕੇ ਸਿੱਖੀ ਦੀ ਗੱਲ ਕਰਦੇ ਨੇ, ਸਿੱਖ ਪ੍ਰਚਾਰ ਕਰਦੇ ਨੇ। ਸੋ ਇਸ ਵੀਡੀਓ ਤੇ ਦਿਓ ਤੁਸੀਂ ਆਪਣੇ ਕਮੈਂਟ। ਸੋ ਤੁਸੀਂ ਵੇਖ ਰਹੇ ਸੀ Lokan Di Awaaz TV channel ਤੇ ਮੈਂ ਨਿਸ਼ਾਨ ਸਿੰਘ। ਭਾਈ ਸਾਹਿਬ ਜੀ, ਆਪ ਜੀ ਦਾ ਅ, Lokan Di Awaaz TV channel ਤੇ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।